ਸਾਰੇ ਲੋਕ ਕਹਿੰਦੇ ਨੇ ਬੜੀ ਇੱਥੇ ਤਰੱਕੀ ਕਰਤੀ, ਲੇਕਿਨ ਇਹ ਨਹੀਂ ਭੁੱਲੇ, ਜਾਂ ਇੰਡਸਟਰੀ ਨਹੀਂ ਲੱਗੂਗੀ ਤਾਂ ਫਿਰ ਆਰਥਿਕਤਾ ਕਿੱਥੋਂ ਆਊਗੀ ਸਾਡੇ ਸੂਬੇ ਦੇ ਵਿੱਚ?
ਮੁੱਖ ਮੰਤਰੀ captain ਅਮਰਿੰਦਰ ਸਿੰਘ ਨੇ ਦਿੱਲੀ ਚੋਣ ਪ੍ਰਚਾਰ ਦੇ ਪਹਿਲੇ ਦਿਨ hari nagar ਇਲਾਕੇ 'ਚ ਚੋਣ ਰੈਲੀ ਨੂੰ ਸੰਬੋਧਨ ਕੀਤਾ। ਕੈਪਟਨ ਦੇ ਨਾਲ ਪੰਜਾਬ ਦੀ ਵਜ਼ਾਰਤ ਦੇ ਮੰਤਰੀ ਸੁਖਜਿੰਦਰ ਰੰਧਾਵਾ ਤੇ ਵਿਧਾਇਕ ਰਾਜਕੁਮਾਰ ਵੇਰਕਾ ਦੇ ਨਾਲ ਕੁਲਬੀਰ ਜ਼ੀਰਾ ਵੀ ਮੌਜੂਦ ਸਨ। ਕੈਪਟਨ ਨੇ ਆਪਣੇ ਭਾਸ਼ਣ 'ਚ ਜਿੱਥੇ ਕੇਜਰੀਵਾਲ ਅਤੇ ਭਾਜਪਾ ਦੀਆਂ ਨੀਤੀਆਂ ਨੂੰ ਕਰੜੇ ਹੱਥੀਂ ਲਿਆ, ਨਾਲ ਹੀ ਖੁਲਾਸਾ ਕੀਤਾ ਕਿ ਦਿੱਲੀ 'ਚ ਬਿਜਲੀ ਕਿਵੇਂ ਸਸਤੀ ਮਿਲਦੀ ਹੈ ਅਤੇ ਪੰਜਾਬ 'ਚ ਕਾਂਗਰਸ ਦੀ ਸਰਕਾਰ ਬਿਜਲੀ ਕੀਮਤਾਂ ਨੂੰ ਕਿਵੇਂ ਵਪਾਰੀਆਂ ਦੇ ਹੱਕ 'ਚ ਲੈ ਕੇ ਆਈ ਹੈ।
ਨਗਰ ਦੇ ਵਿੱਚ ਬਿਰਾਜਮਾਨ ਮੇਰੇ ਵੀਰੋ, ਮੇਰੇ ਭੈਣੋ, ਅੱਜ ਅਸੀਂ ਇਸ ਚੋਣ ਦੀ ਅਖੀਰਲੇ ਦੌਰ ਦੇ ਵਿੱਚ ਆਪ ਦੇ ਕੋਲ ਆਏ ਹਾਂ ਆਪ ਨੂੰ ਬੇਨਤੀ ਕਰਨ ਲਈ ਕਿ ਇੱਥੋਂ ਸਾਡੇ ਪਾਰਟੀ ਦੇ ਨੁਮਾਇੰਦੇ ਸੇਤੀਆ ਜੀ ਖੜੇ ਨੇ, ਇਹਨਾਂ ਦੀ ਆਪਾਂ ਉਰੋਂ ਮਦਦ ਕਰੀਏ ਔਰ ਇਹਨਾਂ ਨੂੰ ਇੱਥੋਂ ਆਪਣਾ ਵਿਧਾਇਕ ਭੇਜੀਏ। ਬਹੁਤ ਸਾਲਾਂ ਤੋਂ ਚੋਣਾਂ ਉਰੇ ਚੱਲ ਰਹੀਆਂ ਨੇ ਜਦ ਤੋਂ ਆਜ਼ਾਦੀ ਆਈ ਹੈ ਸਾਡੇ ਦੇਸ਼ 'ਚ, ਔਰ ਕਈ ਪ੍ਰੋਗਰਾਮ ਹੁੰਦੇ ਨੇ। ਤੁਹਾਨੂੰ ਪੰਜਾਬੀ ਆਉਂਦੀ ਹੈ ਇੱਧਰ ਸਾਰਿਆਂ ਨੂੰ? ਸਾਰਿਆਂ ਨੂੰ ਆਉਂਦੀ ਹੈ? ਮੈਂ ਨਹੀਂ ਚਾਹੁੰਦਾ ਕਿ ਮੈਂ ਬੋਲ ਕੇ ਬੋਲ ਕੇ ਚਲੇ ਜਾਵਾਂ, ਕੁਝ ਸਮਝਣ ਕੁਝ ਨਾ ਸਮਝਣ, ਪਰ ਅਗਰ ਸਾਰਿਆਂ ਨੂੰ ਆਉਂਦੀ ਹੈ ਤੇ ਜਿਹੜਾ ਹੁਣ ਆਪਣਾ ਦੇਸ਼ ਹੈ ਇੱਕ ਇਹੋ ਜਿਹੇ ਦੌਰ ਦੇ ਵਿੱਚੋਂ ਗੁਜ਼ਰਿਆ ਹੈ, ਕਈ ਸਮੱਸਿਆਵਾਂ ਨੇ ਔਰ ਉਹਨੂੰ ਸਾਹਮਣਾ ਕਰਨ ਲਈ ਇੱਕ ਤਾਂ ਸੈਂਟਰ ਦੀ ਸਰਕਾਰ ਹੁੰਦੀ ਹੈ, ਇੱਕ ਸੂਬਿਆਂ ਦੀ ਸਰਕਾਰਾਂ ਹੁੰਦੀਆਂ ਨੇ, ਰਲ ਕੇ ਅਸੀਂ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਹੈ। ਹੁਣ ਆਹ ਗੱਲਾਂ ਜਿਹੜੀਆਂ ਆਪਾਂ ਸੁਣ ਰਹੇ ਹਾਂ, ਮੈਂ ਜਦ ਤੋਂ ਉਰੇ ਆਇਆ ਦਿੱਲੀ 'ਚ ਔਰ ਅਖਬਾਰਾਂ 'ਚ ਆਉਂਦਾ ਹੀ ਰਿਹਾ ਕਿ ਸਾਡਾ ਇੱਥੇ ਟਾਕਰਾ ਇਹਨਾਂ ਦੇ ਨਾਲ ਹੈ, ਆਮ ਆਦਮੀ ਪਾਰਟੀ ਵਾਲਿਆਂ ਨਾਲ। ਇਹੀ ਮੈਂ ਸੁਣਦਾ ਆ ਰਿਹਾ ਸੀ ਜਦੋਂ ਸਾਡੀ ਚੋਣ ਚੱਲ ਰਹੀ ਸੀ, ਬੜੀ ਇੱਕ ਹਵਾ ਬਣ ਗਈ ਸੀ ਪੰਜਾਬ 'ਚ ਕਿ ਆਮ ਆਦਮੀ ਦੀ ਜਿੱਤ, ਆਮ ਆਦਮੀ ਦੀ ਜਿੱਤ। ਔਰ ਜਦੋਂ ਚੋਣਾਂ ਦਾ ਨਤੀਜਾ ਨਿਕਲਿਆ ਤਾਂ ਫਿਰ 117 ਵਿੱਚੋਂ ਸਿਰਫ ਉਹ 20 ਸੀਟਾਂ ਤੇ ਰਹਿ ਗਏ, ਔਰ ਜਿਹੜੇ ਅਕਾਲੀ ਉਹਨਾਂ ਦੇ ਦੂਜੇ ਤੀਜੀ ਪਾਰਟੀ ਸੀ ਉਹ ਉਹਨਾਂ ਤੋਂ ਵੀ ਥੱਲੇ। 80 ਸੀਟਾਂ ਲੈ ਕੇ ਅਸੀਂ ਆਏ, ਕਿਉਂਕਿ ਲੋਕਾਂ ਨੂੰ ਵਿਸ਼ਵਾਸ ਸੀ ਕਿ ਜੋ ਪ੍ਰੋਗਰਾਮ ਅਸੀਂ ਦਿੱਤਾ ਉਹ ਸਿਰੇ ਚੜਾਵਾਂਗੇ, ਔਰ ਉਹੀ ਕੰਮ ਅੱਜ ਚੱਲ ਰਿਹਾ ਸਾਡਾ। ਇਹੀ ਇੱਥੇ ਅੱਜ ਔਰ ਇਹੀ ਅਸੀਂ ਇਹ ਸਾਰਿਆਂ ਦਾ ਕੰਮ ਹੈ। ਇਹ ਸਿਰਫ ਮੇਰੇ ਸੂਬੇ ਦੇ ਵਿੱਚ ਨਹੀਂ, ਇਹੀ ਹੋ ਰਿਹਾ ਛੱਤੀਸਗੜ੍ਹ ਜਿੱਥੇ ਕਾਂਗਰਸ ਗਵਰਨਮੈਂਟ ਹੈ, ਇੱਥੇ ਇਹੀ ਹੋ ਰਿਹਾ ਮੱਧ ਪ੍ਰਦੇਸ਼ 'ਚ, ਇਹੀ ਹੋ ਰਿਹਾ ਜਿੱਥੇ ਵੀ ਕਾਂਗਰਸ ਗਵਰਨਮੈਂਟਸ ਨੇ ਇਹ ਪ੍ਰੋਗਰਾਮ ਸਾਨੂੰ ਦਿੱਤਾ ਹੋਇਆ ਸਾਡੇ ਸੋਨੀਆ ਜੀ ਨੇ, ਉਹ ਅਸੀਂ ਅੱਜ ਅੱਗੇ ਵਧਾ ਰਹੇ ਹਾਂ ਇਸ ਕੰਮ ਨੂੰ। ਤੋ ਇਹ ਮਸਲੇ ਬਹੁਤ ਹੁੰਦੇ ਨੇ ਸਾਡੇ ਸਾਹਮਣੇ, ਲੇਕਿਨ ਆਪਾਂ ਨੂੰ ਵੱਡੀ ਤਸਵੀਰ ਦੇਖਣੀ ਪਊ। ਕੀ ਵੱਡੀ ਤਸਵੀਰ ਹੈ? ਆਹ ਤਸਵੀਰ ਨਹੀਂ ਕਿ ਜਿਹੜਾ ਦੇਸ਼ ਸਾਡੇ ਬਜ਼ੁਰਗਾਂ ਨੇ ਆਪਣੀ ਕੁਰਬਾਨੀ ਕਰਕੇ, ਪੰਡਿਤ ਜਵਾਹਰ ਲਾਲ ਨਹਿਰੂ, ਮੋਤੀ ਲਾਲ ਨਹਿਰੂ, ਉਹਨਾਂ ਤੋਂ ਪਹਿਲਾਂ ਇੰਦਰਾ ਜੀ, ਰਾਜੀਵ ਜੀ, ਉਹਨਾਂ ਨੇ ਇੱਕ ਦੇਸ਼ ਬਣਾਇਆ ਸੀ, ਇੱਕ ਭਵਿੱਖ ਦੇਖਿਆ ਸੀ, ਇੱਕ ਸੋਚ ਸੀ ਉਹਨਾਂ ਦੀ ਕਿ ਇਸ ਦੇਸ਼ ਦੇ ਵਿੱਚ ਆਪਾਂ ਕੀ ਚਾਹੁੰਦੇ ਹਾਂ ਆਪਣੇ ਹਿੰਦੁਸਤਾਨ, because ਆਬਾਦੀ ਵੱਧ ਰਹੀ ਹੈ, ਉਹ ਚੀਜ਼ਾਂ ਨੂੰ ਆਪਾਂ ਨੂੰ ਮੱਧ ਰੱਖਣਾ ਪਊਗਾ। ਆਹ ਛੋਟੀ ਜਿਹੀ ਸੋਚ ਵਾਲੇ ਲੋਕ ਸਿਰਫ ਪਾਣੀ ਦੇਤਾ ਜਾਂ ਬਿਜਲੀ ਦੇਤੀ ਜਾਂ ਕੋਈ ਹੋਰ ਕੁਝ ਕਰਤਾ, ਲੇਕਿਨ ਨੌਕਰੀਆਂ ਦਾ ਔਰ ਇਹੀ ਸੋਚ ਨਹੀਂ ਤੁਹਾਨੂੰ ਲਿਆਉਣੀ ਪਊ। ਅਗਰ ਆਪਾਂ ਨੂੰ ਇਕਨੋਮਿਕ ਡਿਵੈਲਪਮੈਂਟ ਕਰਨੀ ਹੈ ਤਾਂ ਇੰਡਸਟਰੀ ਨੂੰ ਵਧਾਉਣਾ ਪਊ, ਕਮਰਸ ਨੂੰ ਵਧਾਉਣਾ ਪਊ। ਹੁਣ ਉਰੇ ਬੜੀ ਹੈਰਾਨੀ ਦੀ ਗੱਲ ਹੈ, ਜਿਸ ਤਰੀਕੇ ਨਾਲ ਕਹਿੰਦੇ ਮੁਫਤੀ ਬਿਜਲੀ, ਤੁਹਾਨੂੰ ਪਤਾ ਹੈ ਮੁਫਤੀ ਬਿਜਲੀ ਕੈਸੇ ਇਹਨੇ ਕੀਤੀ ਹੈ? ਨੌਕਰੀਆਂ ਦੇ ਪ੍ਰਬੰਧ ਕਿੱਥੇ ਹੋਣਗੇ ਨੌਕਰੀਆਂ ਦੇ ਇਸ ਸੂਬੇ ਦੇ ਵਿੱਚ? ਸਾਡਾ ਇੱਕ ਗੋਬਿੰਦਗੜ੍ਹ ਹੈ, ਪਤਾ ਨਹੀਂ ਤੁਹਾਡੇ ਵਿੱਚੋਂ ਗੋਬਿੰਦਗੜ੍ਹ ਕੋਈ ਗਏ ਹੈ, ਗਏ ਹੈ। ਗੋਬਿੰਦਗੜ੍ਹ ਸਾਡਾ ਇੱਕ ਲੋਹੇ ਬਣਾਉਣ ਦੇ ਕਾਰਖਾਨਾ ਹੈ, ਇੰਡਸਟਰੀ, ਇਹਨੂੰ ਸਟੀਲ ਸਿਟੀ ਕਹਿੰਦੇ ਨੇ। ਉਸ ਰੋਡ ਤੇ ਉੱਥੇ ਸਾਡੇ 400 ਯੂਨਿਟ ਸੇ ਔਰ ਸਾਡੇ ਆਉਣ ਤੋਂ ਪਹਿਲਾਂ ਸਿਰਫ 17 ਰਹਿ ਗਏ, ਬਾਕੀ ਬੰਦ ਹੋ ਗਏ। ਬਿਜਲੀ ਬਹੁਤ ਮਹਿੰਗੀ ਸੀ। ਮੈਂਨੇ ਆ ਕੇ 5 ਰੁਪਏ ਯੂਨਿਟ ਕਰਤਾ ਔਰ ਅੱਜ 400 ਦੇ 400 ਚਾਲੂ ਹੋ ਗਏ। ਹੁਣ ਇਹ ਦੇਖਣ ਵਾਲੀ ਗੱਲ ਹੈ ਕਿ ਆਰਥਿਕਤਾ ਨੂੰ ਵੀ ਮਜ਼ਬੂਤੀ ਔਰ ਨੌਕਰੀਆਂ ਦੇ ਸਾਧਨ, ਇਹ ਸੋਚਣੀਆਂ ਚਾਹੀਦੀਆਂ ਨੇ ਸਾਨੂੰ। ਤੋ ਇਹ ਸਭ ਦੇ ਕਹਿਣਾ ਕਿ ਦੋ ਤਿੰਨ ਚੀਜ਼ਾਂ ਇਹਨਾਂ ਨੇ ਕਰ ਦਿੱਤੀਆਂ, ਇਹਦੇ ਨਾਲ ਬੜੇ ਲੋਕ ਖੁਸ਼ ਨੇ, ਖੁਸ਼ ਤਾਂ ਹੋਣਗੇ ਹੀ। ਅਗਰ ਕੋਈ ਨੇੜੇ ਹੀ ਕੋਈ ਦੁਕਾਨ ਇੱਥੇ ਕੋਈ ਮੁਹੱਲਾ ਕਲੀਨਿਕ ਹੈ, ਉਹ ਅੱਛੀ ਗੱਲ ਹੈ ਤੁਹਾਡੇ ਵਾਸਤੇ। ਲੇਕਿਨ ਇਹ ਗੱਲ ਜਿਹੜੀ ਮੁਹੱਲਾ ਕਲੀਨਿਕਸ ਨੇ, ਇਹਦੇ ਨਾਲ ਆਰਥਿਕਤਾ ਦਿੱਲੀ ਨੂੰ ਨਹੀਂ ਮਿਲੇਗੀ, ਸਹੂਲੀਅਤ ਥੋੜ੍ਹੀ ਬਹੁਤੀ ਹੈ। ਔਰ ਆਪਾਂ ਨੂੰ ਚਾਹੀਦਾ ਹੈ ਦਿੱਲੀ ਵਾਸਤੇ ਕਾਮਰਸ ਵਧਾਉਣੀ, ਇੰਡਸਟਰੀ ਵਧਾਉਣੀ, ਜਿਹਦੇ ਵਿੱਚ ਹੁਣ ਤੁਹਾਡੀ ਆਬਾਦੀ 2 ਕਰੋੜ ਹੈ, ਮੇਰੀ ਆਬਾਦੀ 3 ਕਰੋੜ ਹੈ, ਬਰਾਬਰ ਜਾ ਰਿਹਾ। ਔਰ ਜਿਸ ਤਰੀਕੇ ਨਾਲ ਤੇਜ਼ੀ ਨਾਲ ਆਬਾਦੀ ਦਿੱਲੀ ਦੀ ਵੱਧ ਰਹੀ ਹੈ, ਕੁਝ ਸਾਲਾਂ ਵਿੱਚ ਤੁਸੀਂ ਵੀ 3 ਕਰੋੜ ਹੋ ਜਾਣਾ, ਤਾਂ ਬੱਚੇ ਕਿੱਥੇ ਜਾਣਗੇ ਸਾਡੇ ਨੌਕਰੀਆਂ ਵਾਸਤੇ? ਇਹ ਤੁਹਾਨੂੰ ਸਾਧਨ ਬਣਾਉਣੇ ਪੈਣਗੇ ਔਰ ਉਸ ਵਾਸਤੇ ਇੱਕ ਹਕੂਮਤ ਜੋ ਹਿੰਦੁਸਤਾਨ ਦਾ ਪ੍ਰੋਗਰਾਮ ਬਣਾਉਂਦੀ ਹੈ, ਸਿਰਫ ਦਿੱਲੀ ਵਾਸਤੇ ਨਹੀਂ, ਔਰ ਉਹ ਹੈ ਕਾਂਗਰਸ ਪਾਰਟੀ, ਜਿਹਨੇ ਸਾਰੇ ਕੁਝ ਕੀਤਾ। ਔਰ ਦੂਜੀ ਤੀਜੀ ਪਾਰਟੀ ਇੱਕ ਹੋਰ ਹੈ, ਇਹਨਾਂ ਦਾ ਕੋਈ ਨਵਾਂ ਹੀ ਢਾਂਚਾ ਇਹਨਾਂ ਨੇ ਸ਼ੁਰੂ ਕਰਤਾ ਇੱਥੇ। ਦੇਸ਼ ਨੂੰ ਅਸੀਂ ਮਜ਼ਬੂਤ ਕਰਨਾ ਚਾਹੁੰਦੇ ਹਾਂ, ਦੇਸ਼ ਨੂੰ ਅਸੀਂ ਤਰੱਕੀ ਨਾਲ ਅੱਗੇ ਲਿਜਾਣਾ ਚਾਹੁੰਦੇ ਹਾਂ, ਔਰ ਹੁਣ ਇਹਨਾਂ ਨੇ ਕੋਈ ਨੈਸ਼ਨਲ ਰਜਿਸਟਰ ਬਣਾਤਾ, ਕੋਈ ਹੋਰ ਚੀਜ਼ਾਂ ਇੱਥੇ ਕਰਨ ਲੱਗੇ ਨੇ। ਤੁਹਾਨੂੰ ਪਤਾ ਹੈ ਅਸਾਮ ਦੇ ਵਿੱਚ ਜਿੱਥੇ ਰਜਿਸਟਰ ਬਣ ਚੁੱਕਿਆ, ਉਹਦੇ ਵਿੱਚ ਕਿੰਨੇ ਬੰਦੇ ਨੇ ਜਿਹੜੇ ਅਸਾਮ ਦੇ ਵਿੱਚ ਇਹਦੇ ਰਜਿਸਟਰ ਦੇ ਵਿੱਚ ਆਏ ਨੇ? 19 ਲੱਖ। ਔਰ 19 ਲੱਖ ਦੇ ਵਿੱਚੋਂ 12 ਲੱਖ ਹਿੰਦੂ, ਜਿਨ੍ਹਾਂ ਦੇ ਉਹਨਾਂ ਨੂੰ ਪਤਾ ਨਹੀਂ ਸੀ ਸਾਡੇ ਦਾਦਕੇ ਕਿੱਥੇ ਆ, ਅਸੀਂ ਕਿੱਥੋਂ ਆਏ ਆ। ਤੁਹਾਡੇ ਵਿੱਚੋਂ ਕਿੰਨੇ ਹੋ ਜਿਹੜੇ ਪਾਕਿਸਤਾਨ ਦੇ ਵਿੱਚੋਂ ਆਏ ਸੀ 1947 ਚ? ਤੁਸੀਂ ਕਿੱਥੋਂ ਪ੍ਰੂਵ ਕਰੋਗੇ ਕਿ ਸਾਡਾ ਜਨਮ ਕਿਸੇ ਪਿੰਡ ਦੇ ਵਿੱਚ ਪਾਕਿਸਤਾਨ 'ਚ ਹੋਇਆ? ਸਰਟੀਫਿਕੇਟ ਲੈ ਕੇ ਆਉਣਾ ਉੱਥੋਂ। ਔਰ ਹੁਣ ਕੈਂਪ ਬਣਾ ਰਹੇ ਨੇ, ਔਰ ਇਹ ਕੈਂਪਾਂ ਦੇ ਵਿੱਚ ਉਹਨਾਂ ਨੂੰ 19 ਲੱਖ ਨੂੰ ਉੱਥੇ ਪਾਉਣਗੇ। ਪਾ ਕੇ ਫਿਰ ਕੀ ਕਰੋਗੇ ਤੁਸੀਂ? ਅਗਰ ਬਰਮਾ ਇਹਨਾਂ ਨੂੰ ਨਹੀਂ ਲੈਂਦੀ ਜਾਂ ਬੰਗਲਾਦੇਸ਼ ਇਹਨਾਂ ਨੂੰ ਨਹੀਂ ਲਏਗਾ, ਫਿਰ ਕੈਂਪਾਂ 'ਚ ਹੀ ਬੈਠੇ ਰਹਿਣਗੇ ਉੱਥੇ ਸਦਾ ਵਾਸਤੇ। ਇਹ ਤਾਂ ਸੋਚਦਾ ਨਹੀਂ ਕੋਈ। ਕਿਉਂ ਹਲਚਲ ਇਹੋ ਜਿਹੀ ਬਣਾ ਦਿੱਤੀ ਤੁਸੀਂ ਹਿੰਦੁਸਤਾਨ 'ਚ ਕਿ ਅੱਜ ਸਾਰਾ ਹੀ ਸਾਡਾ ਨੌਜਵਾਨ ਅੱਜ ਪੀੜ੍ਹੀ ਉੱਠੀ ਹੋਈ ਹੈ। ਇੱਥੇ ਕੋਈ ਧਰਨੇ, ਯੂਨੀਵਰਸਿਟੀਆਂ ਦੇ ਵਿੱਚ ਧਰਨੇ, ਗੋਲੀਆਂ ਚਲਾ ਦਿਓ, ਕੁੱਟਮਾਰ ਕਰੋ, ਇਹ ਕਿਆ ਮਖੌਲ ਬਣਾ ਰੱਖੀ ਹੈ ਦੇਸ਼? ਇਹਦੇ ਨਾਲ ਦੇਸ਼ ਸਥਿਰਤਾ ਹੋਊਗੀ, ਮਜ਼ਬੂਤੀ ਆਏਗੀ? ਇਹ ਸੋਚਣਾ ਪਊਗਾ ਤੁਹਾਨੂੰ। ਇੱਕ ਤਾਂ ਮਜ਼ਬੂਤ ਚਾਹੀਦਾ ਹੈ ਸਾਡਾ ਦੇਸ਼। ਅਗਰ ਮਜ਼ਬੂਤ ਨਹੀਂ ਹੋਗਾ, ਇੱਥੋਂ ਡਿਵੈਲਪਮੈਂਟ ਨਹੀਂ ਹੋਣੀ, ਕੋਈ ਨੌਕਰੀਆਂ ਦੇ ਸਾਧਨ ਨਹੀਂ ਬਣਨੇ ਸਾਡੇ। ਤੋ ਮੈਂ ਇਹ ਇਸ ਵਾਸਤੇ ਆਇਆ ਸੀ ਉਰੇ ਕਿ ਆਪਣੇ ਵੱਲੋਂ ਆਪਣਾ ਸੰਦੇਸ਼ ਮੈਂ ਤੁਹਾਨੂੰ ਦੇਵਾਂ ਕਿ ਸਾਡਾ ਇੱਕ ਮਿਸਾਲ ਹੈ ਸਾਡੀ ਪੰਜਾਬ ਦੀ, ਜਿਹੜੀ ਮੈਂ ਆਪ ਨੂੰ ਦੇਣਾ ਚਾਹੁੰਦਾ ਸੀ, ਕਿਉਂਕਿ ਤੁਸੀਂ ਪੰਜਾਬੀਆਂ ਦਾ ਪਿਛੋਕੜ ਹੈ ਤੁਹਾਡੇ 'ਚ, ਔਰ ਤੁਸੀਂ ਜਾਣਦੇ ਹੋ ਕਿ ਇੱਥੇ ਕੀ ਕੁਝ ਹੋਣਾ ਚਾਹੀਦਾ ਹੈ। ਔਰ ਮੈਂ ਇਹ ਚਾਹੁੰਦਾ ਸੀ ਕਿ ਜੋ ਅਸੀਂ ਪ੍ਰਾਪਤੀਆਂ ਕੀਤੀਆਂ ਨੇ ਆਪਣੇ ਸੂਬੇ 'ਚ, ਉਹ ਮੈਂ ਤੁਹਾਡੇ ਸਾਹਮਣੇ ਰੱਖਾਂ ਔਰ ਦੱਸਾਂ ਕਿ ਇਹ ਸਾਡੇ ਪਾਰਟੀ ਦਾ ਇੱਕ ਪ੍ਰੋਗਰਾਮ ਹੈ, ਕਾਂਗਰਸ ਸੂਬਿਆਂ ਦੇ ਵਿੱਚ ਜਿਹੜਾ ਕੁਛ ਇਹ ਸਭ ਕੁਝ ਹੋਵੇ। ਔਰ ਇਹੀ ਮੈਂ ਅੱਜ ਆਸ ਕਰਦਾ ਕਿ ਆਪ ਇਸ ਸਾਰੀ ਗੱਲਾਂ ਨੂੰ ਆਪਣੇ ਵਿੱਚ ਵਸਾਓਗੇ, ਸੋਚੋਗੇ, ਆਪਣੇ ਸਾਥੀਆਂ ਨਾਲ ਸੋਚੋਗੇ ਕਿ ਇਹ ਦੇਸ਼ ਦੇ ਲਈ ਕਿਹੜੀ ਸਾਡੀ ਪਾਰਟੀ ਅੱਛੀ ਹੈ ਜਿਹਦੇ ਵਿੱਚ ਦਿੱਲੀ ਦੀ ਹਕੂਮਤ ਆਪਣਾ ਹਿੱਸਾ ਪਾ ਸਕੇ। ਔਰ ਮੇਰਾ ਖਿਆਲ ਜਦੋਂ ਤੁਸੀਂ ਇਹ ਵੱਡੇ ਪੈਮਾਨੇ ਦੀ ਸੋਚ ਕਰੋਗੇ ਤਾਂ ਤੁਸੀਂ ਇਹ ਸੋਚੋਗੇ ਜ਼ਰੂਰ ਕਿ ਸਾਡਾ ਕਾਂਗਰਸ ਪਾਰਟੀ ਹੈ ਔਰ ਸੇਤੀਆ ਸਾਹਿਬ ਤੁਹਾਡੇ ਇੱਥੇ ਇੱਕ ਨੁਮਾਇੰਦੇ ਜਿਹੜੇ ਜਾ ਕੇ ਅੱਗੇ ਸਾਡੀ ਆਵਾਜ਼ ਉਠਾਉਣਗੇ। ਜੈਸੇ ਮੇਰੇ ਅੱਜ ਸਾਥੀ ਆਏ ਨੇ, ਮੇਰੇ ਮਿਨਿਸਟਰ ਉਰੇ ਆਏ ਨੇ, ਮੇਰੇ ਵਿਧਾਇਕ ਸਾਡੇ ਸਾਥੀ ਜੋ ਵਿਧਾਨ ਸਭਾ ਦੇ ਵਿੱਚ ਨੇ, ਸਾਰੇ ਆਏ ਨੇ ਆਪਣੀ ਇੱਥੇ ਸੁਨੇਹਾ ਦੇਣ ਲਈ ਆਪ ਨੂੰ ਕਿ ਸਾਡੇ ਵਾਸਤੇ ਆਪਾਂ ਨੂੰ ਕੀ ਚਾਹੀਦਾ ਆਪਣੇ ਪੰਜਾਬ ਦੇ, ਆਪਣੇ ਦਿੱਲੀ ਦੇ ਵਿੱਚ। ਤੋ ਸੇਤੀਆ ਸਾਹਿਬ, ਵਾਹਿਗੁਰੂ ਕਰੇ ਤੁਹਾਡੀ ਇਹ ਚੜ੍ਹਤ ਹੋਵੇ ਇੱਥੇ। ਮੈਨੂੰ ਭਰੋਸਾ ਹੈ, ਜੋ ਮੈਂ ਖਬਰਾਂ ਆ ਰਹੀਆਂ ਨੇ, ਕਿ ਤੁਸੀਂ ਬੜੇ ਤਗੜੇ ਤਰੀਕੇ ਨਾਲ ਜਿੱਤੋਗੇ ਔਰ ਮੈਂ ਆਸ ਕਰਦਾ ਕਿ ਜਦੋਂ ਤੁਸੀਂ ਜਾਓਗੇ ਅਸੈਂਬਲੀ 'ਚ, ਸਾਡੇ ਜੋ ਪ੍ਰੋਗਰਾਮ ਬਣਾਓਗੇ, ਵਾਹਿਗੁਰੂ ਦੀ ਕਿਰਪਾ ਨਾਲ ਆਪਣੀ ਸਰਕਾਰ ਬਣੂ। ਇਹ ਮੈਂ ਤੁਹਾਨੂੰ ਦੱਸ ਚੁੱਕਿਆ, ਲੋਕ ਸਮਝਦੇ ਨੇ ਇਹ ਆਵਾਜ਼ਾਂ, ਇਹ ਹਵਾ ਚੱਕਣ ਵਾਲੀ ਆਮ ਆਦਮੀ ਦੀ, ਇਹ ਮੈਂ ਦੇਖ ਚੁੱਕਿਆ ਪਹਿਲਾਂ ਔਰ ਮੈਂ ਤੁਹਾਨੂੰ ਦੱਸ ਚੁੱਕਿਆ। ਇੱਕ ਵਾਰ ਸਮੇਂ ਸੀ ਜਦ ਸਾਡੀ ਲੜਾਈ ਸ਼ੁਰੂ ਸੀ, ਜਦੋਂ ਲੋਕ ਕਹਿੰਦੇ ਸੀ ਪੰਜਾਬ ਤਾਂ ਆਮ ਆਦਮੀ ਸਫਾ ਕਰਕੇ ਜਾਏਗੀ ਔਰ ਹਕੂਮਤ ਉਹਨਾਂ ਦੀ ਬਣੇਗੀ, ਔਰ ਰਹਿ ਗਏ ਉੱਥੇ ਥੱਲੇ। ਇਹੀ ਹਾਲ ਇੱਥੇ ਵੀ ਲੱਗਦਾ ਹੈ ਤੁਹਾਡਾ। ਆਵਾਜ਼ਾਂ ਉੱਠਦੀਆਂ ਨੇ, ਉੱਠਣ ਦਿਓ। ਤੁਸੀਂ ਤਗੜੇ ਤਰੀਕੇ ਨਾਲ ਲੱਗੋ। ਕਾਂਗਰਸ ਪਾਰਟੀ ਦੀ ਇੱਥੇ ਹਕੂਮਤ ਬਣਾਉਣੀ ਆਪਾਂ ਨੇ ਔਰ ਬਣਾ ਕੇ ਆਪਾਂ ਛੱਡਾਂਗੇ, ਤਾਂ ਕਿ ਆਪਣਾ ਦਿੱਲੀ ਅੱਗੇ ਵਾਸਤੇ ਆਪਾਂ ਦਿੱਲੀ ਨੂੰ ਅੱਗੇ ਲੈ ਕੇ ਜਾ ਸਕੀਏ ਔਰ ਤੁਸੀਂ ਉਹਦੇ ਵਿੱਚ ਆਪਣਾ ਹਿੱਸਾ ਪਾ ਸਕੋ। ਤਾਂ ਆਪਣੇ ਮੇਰੇ ਵੀਰੋ ਔਰ ਭੈਣੋ, ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਆਪ ਨੂੰ ਸਾਰਿਆਂ ਨੂੰ ਮਿਲ ਚੁੱਕਿਆ ਔਰ ਆਪ ਨੂੰ ਸਾਰਿਆਂ ਨੂੰ ਆਪਣਾ ਸੁਨੇਹਾ ਦੇ ਸਕਿਆ ਕਿ ਇਸ ਆਉਣ ਵਾਲੀ ਚੋਣ ਦੇ ਵਿੱਚ ਤੁਸੀਂ ਹੁਣ ਜਿਹੜੇ 2-4 ਦਿਨ ਰਹਿ ਗਏ ਨੇ, ਉਹਦੇ ਵਿੱਚ ਹਿੱਸਾ ਪਾਓ ਪੂਰਾ ਔਰ ਸਾਡੀ ਪਾਰਟੀ ਦੇ ਨੁਮਾਇੰਦਿਆਂ ਨੂੰ ਭੇਜੋ, ਤਾਂ ਕਿ ਅਸੀਂ ਜਾ ਕੇ ਇਹ ਦਿੱਲੀ ਦਾ ਭਵਿੱਖ ਬਣਾ ਸਕੀਏ ਔਰ ਉਹ ਸਾਡੀ ਸਰਕਾਰ ਜੋ ਬਣੇ, ਉਹ ਅੱਗੇ ਜਾ ਕੇ ਸਾਡੇ ਮੁਲਕ ਦੇ ਵਿੱਚ ਆਪਣਾ ਹਿੱਸਾ ਪਾ ਸਕੇ ਕਿ ਮੁਲਕ ਵੀ ਆਪਣਾ ਅੱਗੇ ਵਧੇ। ਬਹੁਤ ਤੁਹਾਡਾ ਸ਼ੁਕਰੀਆ, ਧੰਨਵਾਦ, ਜੈ ਹਿੰਦ।
ਖੈਰ, ਮੁੱਖ ਮੰਤਰੀ ਕੈਪਟਨ ਦੇ ਆਉਣ ਤੋਂ ਪਹਿਲਾਂ ਭਗਵੰਤ ਮਾਨ ਕੈਪਟਨ ਨੂੰ ਵੰਗਾਰ ਚੁੱਕੇ ਨੇ। ਹੁਣ ਕੈਪਟਨ ਅਗਲੇ ਦਿਨਾਂ 'ਚ ਦਿੱਲੀ ਡੇਰਾ ਲਾ ਕੇ ਬੈਠਣਗੇ। ਵੇਖਣਾ ਹੋਵੇਗਾ ਕਿ ਭਗਵੰਤ ਮਾਨ ਦੇ ਸਵਾਲਾਂ ਤੇ ਕੈਪਟਨ ਦਾ ਕੀ ਨਿਸ਼ਾਨਾ ਹੋਵੇਗਾ। Bureau report, D5 channel Punjabi.
D5 channel Punjabi ਹੁਣੇ Subscribe ਕਰੋ, ਬੈਲ ਆਈਕਨ ਤੇ ਕਲਿੱਕ ਕਰੋ।